ਅੰਮ੍ਰਿਤਸਰ ਦੇ ਲੋਹਾਰਕਾ ਰੋਡ ਤੇ ਸਿਲਵਰ ਰੋਡ ਕਲੋਨੀ ਦੇ ਵਿੱਚ ਇੱਕ ਦਿਲ ਦਹਿਲਾਉਣ ਵਾਲੀ ਘਟਨਾ ਜਿਹੜੀ ਹੈ ਸਾਹਮਣੇ ਆਈ, ਜਿੱਥੇ ਨਾਜਾਇਜ਼ ਸਬੰਧਾਂ ਕਾਰਨ ਇੱਕ ਸੁਰੱਖਿਆ ਗਾਰਡ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਬੇਰਹਿਮੀ ਦੇ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਹਿਚਾਣ ਪੰਤਾਲੀ ਸਾਲਾ ਨਰਿੰਦਰ ਸਿੰਘ ਦੇ ਵਜੋਂ ਹੋਈ ਹੈ, ਜੋ ਕੁਝ ਸਮੇਂ ਤੋਂ ਕਲੋਨੀ ਵਿੱਚ ਸੁਰੱਖਿਆ ਗਾਰਡ ਵਜੋਂ ਕੰਮ ਕਰ ਰਿਹਾ ਸੀ। ਪ੍ਰਾਪਤ ਜਾਣਕਾਰੀ ਅਨੁਸਾਰ ਨਰਵਿੰਦਰ ਸਿੰਘ ਦੇ ਚਾਰ ਬੱਚੇ ਨੇ ਤੇ ਉਸ ਦੀ ਪਤਨੀ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੀ ਹੈ ਤੇ ਘਰੇਲੂ ਨੌਕਰੀ ਦੇ ਵਜੋਂ ਕੰਮ ਕਰਦੀ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨਰਵਿੰਦਰ ਸਿੰਘ ਨੇ ਇੱਕ ਔਰਤ ਜੋਤੀ ਦੇ ਨਾਲ ਨਾਜਾਇਜ਼ ਸੰਬੰਧ ਸਨ, ਜਿਸ ਕਾਰਨ ਉਸ ਨੂੰ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਜਿਹੜੀਆਂ ਮਿਲਦੀਆਂ ਸਨ। ਉੱਥੇ ਸ਼ਾਮ ਪੰਜ ਵਜੇ ਦੇ ਕਰੀਬ ਔਰਤ ਦੇ ਪਤੀ ਅਤੇ ਉਸ ਦੇ ਸਾਥੀਆਂ ਨੇ ਨਰਿੰਦਰਵਿੰਦਰ ਸਿੰਘ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਕੇ ਉਸ ਨੂੰ ਮਾਰ ਦਿੱਤਾ।
ਇੱਥੇ ਕਲੋਨੀ ਵਿੱਚ ਇੱਕ ਡੈਡ ਬੋਡੀ ਪਈ ਆ ਤੇ ਜਿਸ ਦੀ ਬੁਰੀ ਤਰ੍ਹਾਂ ਕੱਟ ਵੱਢ ਹੋਈ ਆ। ਜੋ ਅਸੀਂ ਮੌਕੇ ਤੇ ਪਹੁੰਚੇ ਆ, ਇਹਦੀ ਜਿਹੜੀ ਸ਼ਨਾਖਤ ਹੋਈ ਆ, ਵਰਿੰਦਰ ਸਿੰਘ ਸਨ ਅਮਰੀਕ ਸਿੰਘ, ਗੁਮਟਾਲਾ ਕਲੋਨੀ ਆ, ਲੁਹਾਰਕਾ ਰੋਡ, ਜੋ ਇੱਥੇ ਪਾਸ ਹੀ ਕਲੋਨੀ ਆ। ਇਸ ਸਿਲਵਰ ਉਹ ਕਲੋਨੀ 'ਚ ਗੇਟ ਤੇ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ ਤੇ ਜੋ ਪਰਿਵਾਰ ਵਾਲੇ ਆ ਕੇ ਮੌਕੇ ਤੇ ਉਹਨਾਂ ਸ਼ਨਾਖਤ ਕਰ ਲਈ ਆ। ਉਹਨਾਂ ਨੇ ਇੱਕ ਵਿਅਕਤੀ ਦੇ ਸ਼ੱਕ ਜ਼ਾਹਰ ਜ਼ਾਹਰ ਕੀਤਾ ਵਾ, ਸੁਖਵਿੰਦਰ ਸਿੰਘ, ਜੋ ਉਹਨਾਂ ਦੀ ਕਲੋਨੀ ਵਿੱਚ ਹੀ ਪਹਿਲਾਂ ਰਹਿੰਦਾ ਸੀ। ਥੋੜ੍ਹੇ ਦਿਨ ਪਹਿਲਾਂ ਹੀ ਜਿਹੜਾ ਉਹ ਮਕਾਨ ਵੇਚ ਕੇ ਕਿਤੇ ਚਲ ਗਿਆ ਵਾ। ਉਹਨਾਂ ਨੇ ਸ਼ੱਕ ਜ਼ਾਹਰ ਕੀਤਾ। ਜੋ ਵੀ ਪਰਿਵਾਰ ਵਾਲੇ ਬਿਆਨ ਲਿਖਾਉਣਗੇ, ਉਸ ਮੁਤਾਬਕ ਜਿਹੜਾ ਵਾ ਇਹਦਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾਊਗੀ।
ਕਤਲ ਦਾ ਕਾਰਨ ਕੀ ਸੀ ਸਰ?
ਕਾਰਨ ਕਾਰਨ ਕੀ ਕੋਈ ਪਤਾ ਲੱਗਾ?
ਕਤਲ ਦਾ ਕਾਰਨ ਕੀ ਸੀ?
ਕਾਰਨ ਫਿਲਹਾਲ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ। ਪਰਿਵਾਰ ਵਾਲੇ ਜੋ ਵੀ ਆਪਣੇ ਬਿਆਨ ਲਿਖਾਉਣਗੇ, ਉਸ ਤੋਂ ਬਾਅਦ ਤਫਤੀਸ਼ ਦੌਰਾਨ ਪਤਾ ਲੱਗੂਗਾ ਕਾਰਨ ਕੀ ਸੀ ਇਹਦਾ।
ਕਿੰਨੀ ਉਮਰ ਹੈਗੀ ਸੀ ਉਸ ਨੌਜਵਾਨ?
ਮਰਨ ਵਾਲੇ ਦੀ ਉਮਰ ਪੰਤਾਲੀ ਕੁ ਸਾਲ ਆ, ਜਿਹਦੇ ਤੇ ਸ਼ੱਕ ਜ਼ਾਹਰ ਕਰ ਰਹੇ ਉਹਦੀ ਤਕਰੀਬਨ ਤੀਹ ਕੁ ਸਾਲ ਉਮਰ ਹੈ।
ਸਰ, ਇਹ ਵਿਆਹਿਆ ਸੀ?
ਇਹ ਵਿਆਹ ਸੀ ਜੀ, ਦੋਨੇ ਵਿਆਹ ਸੀ ਜੀ।
ਕੀ ਨਾਮ ਨਾਮ ਕੀ ਸੀ?
ਮਰਨ ਵਾਲੇ ਦਾ ਨਾਮ ਵਰਿੰਦਰ ਸਿੰਘ ਹੈ ਜੀ।
ਤੇ ਸਰ, ਕਿੰਨੇ ਵਜੇ ਦਾ ਵਾਕਿਆ ਹੈ?
ਇਹ ਪੰਜ ਵੱਜ ਕੇ ਪੰਜ ਸਵਾ ਪੰਜ ਦੇ ਕਰੀਬ ਦੀ ਗੱਲ ਲੱਗਦੀ।
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਬਿਲਕੁਲ, ਪਰਿਵਾਰ ਦੇ ਅਸੀਂ ਬਿਆਨ ਹਾਸਲ ਕਰ ਰਹੇ ਹਾਂ। ਸਾਡੀ ਐਫ ਐਸ ਐਲ ਟੀਮ ਵੀ ਆ ਗਈ ਹੈ। ਅਸੀਂ ਮੌਕੇ ਦੇ ਸਬੂਤ ਇਕੱਠੇ ਕਰ।